ਰਾ ਨਾਮ ਜੀ ਪਲਵਿੰਦਰ ਸਿੰਘ ਸਨਮ ਨ타 ਸਿੰਘ ਪਿੰਡ ਟਾਲੀ ਸਾਹਿਬ ਜ਼ਿਲ੍ਹਾ ਅਮਰਸਰ ਕੀ ਕਹਿੰਦੇ ਜਿਹੜੀ ਗੋਲ ਚਲੀ ਇਹ ਕੋਈ ਮਤਲਬ ਸਾਢੇ 10 ਦਾ ਵਕਤ ਹੀ ਤੇ ਬੜੇ ਜ਼ੋਰ ਦੀ ਨਾਲ ਗੇੜ ਜਿਹੜਾ ਉਹ ਸਾਡਾ ਖੜ ਗਿਆ ਜਦੋਂ ਮਤਲਬ ਅਸੀਂ 5-7 ਮਿੰਟ ਬਾਅਦ ਮਤਲਬ ਕੱਕ ਮੇਰੇ ਨੂੰ ਬੇਟਾ ਵੀ ਉੱਠਿਆ ਬੱਚੇ ਵੀ ਉੱਠੇ ਉਹਨਾਂ ਆ ਕੇ ਧਾਰਚ ਦੇ ਨਾਲ ਸਭ ਕੁਝ ਦੇਖਿਆ ਤਾਂ ਸਾਨੂੰ ਰਾਤ ਖਰਮ ਨਹੀਂ ਹੋਇਆ ਇਹ ਗੇੜ ਕਿਸ ਤਰ੍ਹਾਂ ਖੜ ਗਿਆ ਅਸੀਂ ਮੁੜ ਕੇ ਬਾਅਦ ਚ ਸੌਂਗੇ ਮੁੜ ਕੇ ਜਦੋਂ 7 7:30 ਵਜੇ ਅਸੀਂ ਉੱਠੇ ਤੇ ਅਸੀਂ ਮਤਲਬ ਵੇਖਿਆ ਗੇਟ ਦੇ ਬਾਹਰ 5 ਅਣਚਲੇ ਰੌਂਡ ਪਏ ਸੀ ਜਿਹੜੇ ਗੇਟ ਦੇ ਵਿੱਚ 5 ਰੌਂਡ ਆਰ-ਪਾਰ ਕਰਕੇ ਲੰਘੇ ਸੀ ਇੱਕ ਰੌਂਡ ਜਿਹੜਾ ਉਹ ਗੱਡੀ ਦੇ ਟਾਇਰ ਦੇ ਵਿੱਚ ਲੱਗਾ ਸੀ ਜਾ ਕੇ ਤੇ ਉਸ ਤੋਂ ਬਾਅਦ ਅਸੀਂ ਕਵਲ ਗੀਸੈਂਸ ਸਪੈਂਸ਼ਨ ਨੂੰ ਮਤਲਬ ਦੱਸਿਆ ਉਹਨੇ ਪੁਲਿਸ ਨੂੰ ਤਲਾਹ ਦਿੱਤੀ ਤਲਾਹ ਦੇਣ ਤੋਂ ਬਾਅਦ ਕਮ ਜੀ ਸਰ ਸਰਪੰਚ ਵੀ ਸਾਡੇ ਕੋਲ ਪਹੁੰਚ ਗਿਆ ਮਜੂਦਾ ਸਰਪੰਚਿਆ ਕਿ ਉਹ ਤੋਂ ਬਾਅਦ ਅਸੀਂ ਸਿੱਧੂ ਹਸਪਤਾਲ ਦੇ ਕੈਮਰੇ ਖਿਲਾਏ ਉਹਦੇ 'ਚ ਇੱਕ ਮੋਟਰਸਾਈਕਲ ਤੇ ਤਿੰਨ ਜਾਨੇ ਮੌਜੂਦ ਸੀ ਇੱਕ ਜਾਨਾ ਮੋਟਰਸਾਈਕਲ ਤੇ ਜੜਿਆ ਰਿਆ ਦੋ ਜਾਨੇ ਜਿਹੜੇ ਉਹ ਉਹਨਾਂ 'ਤੇ ਗੇਰ ਨੂੰ ਗੋਲੀਆਂ ਮਾਰੀਆਂ ਮਤਲਬ ਪੂਰੀ ਮਤਲਬ ਵਿੱਚ ਵੀਡੀਓ ਮਤਲਬ ਹੈ ਆਜ ਰਿਆ ਤੇ ਜਦੋਂ ਇੱਥੇ ਚੌਂਕੀ ਹੁੰਦੀ ਸੀ ਇਹ ਇਹ ਤੋਂ ਪਹਿਲਾਂ ਕੋਈ ਥ੍ਰੈਡ ਕਾਲ ਨਹੀਂ ਆਈ ਆ ਜਦ ਕੋਈ ਹਾਂਜੀ ਇਸ ਤੋਂ ਪਹਿਲਾਂ ਕੋਈ ਕਾਲ ਨਹੀਂ ਆਈ ਕੋਈ ਰੈਕਸ਼ਨ ਵਗੈਰਾ ਕੋਈ ਰੈਕਸ਼ਨ ਨਹੀਂ ਕਿਸੇ ਦੇ ਨਾਲ ਸਾਡੀ ਇਹ ਜਦੋਂ ਇੱਥੇ ਚੌਂਕੀ ਹੁੰਦੀ ਸੀ ਪਹਿਲਾਂ ਮਤਲਬ ਕਾਫੀ ਚਿਰ 20 ਸਾਲ ਚੌਂਕੀ ਰਹੀ ਆ ਹੁਣ ਦੋ ਕੁ ਸਾਲ ਦੀ ਚੌਂਕੀ ਜਿਹੜੀ ਉੱਠ ਖਲੋਤੀ ਆ ਉਹਦੇ ਨਾਲ ਚੌਂਕੀ ਦੇ ਨਾਲ ਭੈ ਬਹੁਤ ਹੀ ਪੁਲਿਸ ਵਾਲੇ ਨਾਕਾ ਵੀ ਲਾਉਂਦੇ ਸੀ ਲਾਗੇ ਮਤਲਬ ਜਿਹੜੇ ਬੰਦੇ ਗੰਦੇ ਹੋ ਉਹਨਾਂ ਨੂੰ ਖੰਗਣ ਵੀ ਨਹੀਂ ਦਿੰਦੇ ਤੇ ਸਾਡੀ ਪ੍ਰਸ਼ਾਸਨ ਨੂੰ ਇਹ ਵੀ ਮੰਗ ਆ ਨਾਲ ਇੱਕ ਤੇ ਜਿਹੜੇ ਮਤਲਬ ਸਾਡੇ ਦੇ ਮਤਲਬ ਗੋਲੀਆਂ ਚਲਾਈਆਂ ਸਾਨੂੰ ਮਾਰਨ ਦੀ ਨੀਦ ਨਾਲ ਤੇ ਉਹਨਾਂ ਦੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਦੂਜੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ 40 ਸਾਲ ਚੌਂਕੀ ਦੁਬਾਰਾ ਵਸਾਈ ਜਾਵੇ ਹਾਂਜੀ ਸਰ ਕੀ ਮਾਮਲਾ ਸਰ 40 ਸਾਲ ਤੁਹਾਨੂੰ ਜਾਣਕਾਰੀ ਦੇ ਦੂੰ ਇਹ ਅਸਵੇਰੇ ਸਾਨੂੰ ਇਤਲਾਹ ਤੁਹਾਨੂੰ ਜੀਸੇ ਆ ਸਾਣਾ ਕੋਰਡਿੰਡੈਂਸ ਜਿਹੜੇ ਕਿ ਇੱਥੇ ਅ ਅੰਡਰ ਟਾਲੀ ਸਾਹਿਬ ਦੇ ਵਿੱਚ ਇਹਨਾਂ ਦਾ ਘਰ ਆ ਤੇ ਇਹ ਦੋ ਫੈਮਿਲੀ ਜਿਹੜੀਆਂ ਇੱਥੇ ਰਹਿੰਦੀਆਂ ਇਹਨਾਂ ਦੇ ਰਾਤੀ ਕੋਈ 10:30 ਵਜੇ ਦੇ ਕਈ ਬੰਦ ਤਿੰਨ ਅਰਸ਼ਾਤੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਮੋਟਰਸਾਈਕਲ ਤੇ ਆਇਆ ਸੀ ਉਹਨਾਂ ਨੇ ਤੇ ਇਹਨਾਂ ਦੇ ਗੇਟ ਤੇ ਫਾਇਰ ਦਿੱਤੇ ਆ ਜੋ ਆਪਾਂ ਤਕਤੀਸ਼ ਕਰਨ ਲਈ ਜਾਏ ਜੀ ਇਹਨਾਂ ਦੇ ਕੰਮ ਦਾ ਤਾਕਬ ਕਿਹੜਾ ਜੀ ਰਮਨ ਜੀ ਅਸੀਂ ਚੈੱਕ ਕਰਾਂਗੇ ਸੀਸੀ ਕੈਮਰਾ ਕੋਤਾ ਲੱਗਦਾ ਕਿ ਇਹ ਜਿਹੜੇ ਆ ਜਿਹੜੇ ਯਾਰ ਮੇਰੇ ਪਰਸਨ ਐ ਉਹ ਆਏ ਜੇ ਉਹਨਾਂ ਨੇ ਫਾਇਰ ਕੀਤੀ ਔਰ ਤੇ ਜਿਹੜੇ ਪੱਛ ਖੋਲਸਾਂ ਉਹ ਲੋਕ ਬੰਦੇ ਸੇ ਪੱਛ ਪੇਜ ਆ ਰਿਹਾ ਹੈ ਸਭ ਕੀ ਕੋਈ ਤੋਂ ਪਹਿਲਾਂ ਕੋਈ ਧਮਕੀ ਜਾਂ ਕੋਈ ਫਰੋਤੀ ਵਾਲੀ ਕਹਾਣੀ ਹੋਵੇ ਨਹੀਂ ਫਿਰ ਨਹੀਂ ਇਹਨਾਂ ਨੂੰ ਮੇਰੀ ਫੈਮਿਲੀ ਵੱਲੋਂ ਪੁੱਛਿਆ ਗਿਆ ਪੁੱਛਿਆ ਸਾਰਾ ਯਾਰ ਮੈਨੂੰ ਤਾਂ ਪੁੱਛਿਆ ਗਿਆ ਵੀ ਇਦਾਂ ਦੀ ਸਾਨੂੰ ਕੋਈ ਥ੍ਰੈਟ ਕਾਲੀ ਜਾਂ ਕੋਈ ਵੀ ਇਸ ਤਰ੍ਹਾਂ ਦੀ ਸਾਡੀ ਕੋਈ ਐਨਿਮੀਟੀ ਜਿਹੜੀ ਆ ਹੋਵੇ ਸਰ ਜੀ ਠੀਕ ਹੈ